ਚਰਨਜੀਤ ਸਿੰਘ ਜੀ ਝੰਡਿਆਣਾ ਅੱਜ ਦੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਹਿਣਗੇ। ਸਰਦਾਰ ਚਰਨਜੀਤ ਸਿੰਘ ਜੀ ਝੰਡਿਆਣਾ। ਭੁੱਲ ਗਏ ਵਿਰਸਾ ਸੁਨਹਿਰੀ, ਜਦ ਅਸੀਂ ਇਤਿਹਾਸ ਦਾ ਪੈ ਗਿਆ ਘੇਰਾ ਸਾਨੂੰ, ਜਾਤਾਂ ਤੇ ਖੇਤਰ ਵਾਰ ਦਾ। ਚੇਤਾ ਕਰਾਵਣ ਵਾਸਤੇ ਗੁਰੂ ਨਾਨਕ ਆਏ ਸਨ, ਗੁਰੂ ਨਾਨਕ ਆਏ ਸਨ। ਗੁਰੂ ਗੁਰਬਾਣੀ ਦੀ ਮਹਿਮਾ, ਗੁਰੂ ਗੁਰਬਾਣੀ ਬਚਾਏ, ਸਾਂਝੀਵਾਲਤਾ ਦੇ ਸ਼ਬਦ, ਸਾਂਝੀਵਾਲਤਾ ਦੇ ਸ਼ਬਦ ਘਰ ਘਰ ਪਹੁੰਚਾਵਣ ਵਾਸਤੇ। ਵੇਖਿਆ ਸੁਪਨਾ ਤੁਸਾਂ ਜੋ ਪੂਰਾ ਉਸ ਨੂੰ ਕਰਨਾ ਹੈ। ਇਸ ਤਰ੍ਹਾਂ ਦੁੱਖ ਆਪਾਂ ਨੂੰ ਝੱਲਣਾ ਹੈ। ਦੇ ਦਿਓ ਆਸੀਸਾਂ ਤੁਸਾਂ ਦਾ ਰਿਣ ਚੁਕਾਉਣ ਲਈ ਗੁਰੂ ਨਾਨਕ ਆਏ ਸਨ, ਗੁਰੂ ਨਾਨਕ ਆਏ ਸਨ। ਵਾਸਤੇ ਦੇਸ਼ ਭਗਤੀ ਦੇ ਸਬਕ ਸਭ ਨੂੰ ਜੀ ਸਿਖਾਵਣ ਵਾਸਤੇ। ਜੋ ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ।
ਰਹੇ ਨੇ ਔਰ ਗ੍ਰੈਂਡਫਾਦਰ ਸਾਹਿਬ ਵੀ ਐਮਐਲਏ ਰਹੇ ਨੇ। ਪਰਮਾਤਮਾ ਕਰੇ ਇਹਨਾਂ ਨੂੰ ਵੀ ਜਲਦੀ ਐਮਐਲਏ ਬਣਾ ਕੇ ਸਮਾਜ ਵਿੱਚ ਸੇਵਾਵਾਂ ਕਰਨ ਦਾ ਮੌਕਾ ਦੇਵੇ। ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਤ ਸ਼ਖਸੀਅਤ, ਧਰਮ ਰੱਖਿਆ, ਬਹੁਤ ਹੀ ਉੱਘੇ ਵਿਚਾਰਵਾਨ ਮੈਂਬਰ ਸਾਹਿਬਾਨ, ਸਕੂਲਾਂ ਦਾ ਸਟਾਫ ਤੇ ਬੱਚੇ।
ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ, ਜਿਸ ਤਰ੍ਹਾਂ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਸੰਸਥਾ ਵੱਲੋਂ
ਅਸੀਂ ਹਰ ਸਾਲ ਸੁਣਦੇ ਸੀ ਕਿ ਵੀ ਨਿਸ਼ਕਾਮ ਸੇਵਾ ਭਾਵ ਵੱਲੋਂ ਜਿਹੜਾ ਕਾਰਜਕ੍ਰਮ ਕਰਾਇਆ ਗਿਆ, ਫਲਾਣੇ ਪੈਲੇਸ ਤੇ ਕਰਾਇਆ ਗਿਆ, ਫਲਾਣੀ ਜਗ੍ਹਾ ਤੇ ਕਰਾਇਆ ਗਿਆ, ਤੇ ਐਤਕੀ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਔਰ ਇਹ ਮੋਗਾ ਪੀੜਿਤ ਸਹਾਇਤਾ ਸਮਿਤੀ ਵੱਲੋਂ ਜਿਹੜਾ ਕਮਿਊਨਿਟੀ ਸੈਂਟਰ ਹੈ, ਇਸ ਦੇ ਵਿੱਚ ਉਹਨਾਂ ਨੇ ਕਾਰਜਕ੍ਰਮ ਕੀਤਾ। ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਔਰ ਸਾਡਾ ਸੁਭਾਗ ਹੈ ਕਿ ਅੱਜ ਇਸ ਤਰ੍ਹਾਂ ਦਾ ਇੱਕ ਬੜਾ ਪਵਿੱਤਰ ਕੰਮ ਜਿਹੜਾ ਨਿਸ਼ਕਾਮ ਸੇਵਾ ਭਾਵ ਵੱਲੋਂ ਪਿਛਲੇ ਕਾਫੀ ਸਾਲਾਂ ਤੋਂ ਚੱਲ ਰਿਹਾ, ਅੱਜ ਇਸ ਪਰਿਸਰ ਦੇ ਵਿੱਚ ਮਨਾਇਆ ਜਾ ਰਿਹਾ। ਮੈਂ ਇਸ ਕੰਮ ਲਈ ਇਸ ਸਾਰੀ ਟੀਮ ਦਾ ਧੰਨਵਾਦ ਕਰਦਾ। ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹਦੀ ਬਜਾਏ ਉਹਨਾਂ ਨੇ ਜਿਹੜੇ ਕੰਮ ਆਪਣੇ ਜੀਵਨ 'ਚ ਕੀਤੇ ਨੇ, ਜੇ ਅਸੀਂ ਉਹੀ ਕਰਦੇ ਰਹੀਏ ਤਾਂ ਸਾਡਾ ਜੀਵਨ ਵੀ ਉਹਨਾਂ ਵਰਗਾ ਬਣ ਸਕਦਾ। ਦੁਨੀਆ ਦੇ ਵਿੱਚ ਭਾਰਤ ਹੀ ਇੱਕ ਐਸਾ ਦੇਸ਼ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਵੀ ਨਰ ਕੋ ਨਾਰਾਇਣ ਬਣਨਾ। ਹਰ ਵਿਅਕਤੀ ਨਰ ਦੇ ਰੂਪ ਵਿੱਚ ਪੈਦਾ ਹੁੰਦਾ ਹੈ, ਲੇਕਿਨ ਨਾਰਾਇਣ ਬਣ ਸਕਦਾ ਹੈ, ਉਹਦੀ ਪੂਜਾ ਹੋ ਸਕਦੀ ਹੈ, ਉਹਨੂੰ ਦੁਨੀਆ ਯਾਦ ਕਰ ਸਕਦੀ ਹੈ। ਇਹ ਸਿਰਫ ਇਸੇ ਦੇਸ਼ ਦੇ ਵਿੱਚ ਹੈ। ਤਾਂ ਇਸੇ ਕਰਕੇ ਮੈਂ ਚਾਹੁੰਦਾ ਕਿ ਜਿਸ ਮਹਾਪੁਰਸ਼ ਦੀ ਅੱਜ ਪੰਜ ਸੌ ਪਚਾਸਵੀਂ ਜਨਮ ਦਿਹਾੜੇ ਤੇ, ਪ੍ਰਕਾਸ਼ ਦਿਹਾੜੇ ਤੇ ਅਸੀਂ ਉਪਰਾਲਾ ਕੀਤਾ ਹੈ, ਤੇ ਸਿਰਫ ਇਹ ਸਵੈਟਰ ਦੇਣਾ ਜਾਂ ਥੋੜੀ ਮਦਦ ਦੇਣਾ ਮੈਨੂੰ ਨਹੀਂ ਲੱਗਦਾ ਕਿ ਵੀ ਇਹਨਾਂ ਦਾ ਉਦੇਸ਼ ਹੈ। ਮੁੱਖ ਉਦੇਸ਼ ਤਾਂ ਇਹਨਾਂ ਦਾ ਇਹੀ ਹੈ ਕਿ ਇਹਨਾਂ ਦੇ ਮਾਧਿਅਮ ਰਾਹੀਂ ਜਦੋਂ ਤੁਸੀਂ ਸਵੈਟਰ ਪਾਓਗੇ ਤਾਂ ਤੁਹਾਡੇ ਮਨ ਦੇ ਵਿੱਚ ਆਏਗਾ ਕਿ ਕਦੋਂ ਮਿਲਿਆ ਸੀ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਮੁਕੇਸ਼ ਜੀ ਨੇ ਕਿ ਅਸੀਂ ਕੁਛ ਨਾ ਕੁਛ ਦੇਈਏ, ਕੀ ਦੇ ਸਕਦੇ ਹਾਂ? ਜਿਵੇਂ ਉਹਨਾਂ ਨੇ ਕਿਹਾ ਵੀ ਕਚਰਾ ਨਹੀਂ ਸਿੱਟਣਾ, ਪਾਣੀ ਬਚਾਉਣਾ। ਆਪਾਂ ਰੋਜ਼ ਬੋਲਦੇ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਬੋਲਦੇ ਨਾ ਸ਼ਬਦ ਬੋਲਦੇ, ਇਹੀ ਸ਼ਬਦ ਸਾਡੇ ਜੀਵਨ 'ਚ ਆ ਜਾਏ ਤਾਂ ਕੋਈ ਵੀ ਮਹਾਪੁਰਸ਼ ਆਪਣੇ ਨਾਮ ਲਈ ਨਹੀਂ ਪੈਦਾ ਹੁੰਦੇ, ਆਪਣੇ ਨਾਮ ਲਈ ਨਹੀਂ ਜੀਵਨ ਦਿੰਦੇ, ਉਹ ਸਮਾਜ ਲਈ ਜੀਵਨ।
ਸਿਧਾਰਥ ਮਜੀਠੀਆ ਜੀ, ਮੈਂਬਰ ਸਾਰੇ ਆਪਣੇ ਆਪ ਉੱਪਰ ਆ ਜਾਂਦੇ।
ਉਹਨਾਂ ਤੋਂ ਬਾਅਦ ਸਰਦਾਰ ਧਰਮਪਾਲ ਸਿੰਘ ਜੀ, ਸਰਦਾਰ ਧਰਮਪਾਲ ਸਿੰਘ ਜੀ ਨੂੰ, ਧਰਮਪਾਲ ਸਿੰਘ ਪਚਵੰਜਾ ਸੌ ਰੁਪਏ ਹਰ ਮਹੀਨੇ ਸੇਵਾ ਦਿੰਦੇ। ਬੱਚੇ ਸ਼ਾਂਤੀ ਨਾਲ ਬੈਠੇ ਰਹੋ ਜੀ, ਜਾਣਾ ਨਹੀਂ ਹੈ।
ਹੈਲੋ, ਇੱਥੇ ਪਹੁੰਚੇ ਸਾਰੇ ਸੱਜਣਾਂ ਦਾ।
ਨਿਸ਼ਕਾਮ ਸੇਵਾ ਭਾਵ ਵੱਲੋਂ ਸਤਿਗੁਰੂ ਨਾਨਕ ਜੀ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਜਨਮ ਦਿਨ ਤੇ ਅੱਜ ਪੰਜ ਸੌ ਪਚਵੰਜਾ ਕੋਟੀਆਂ ਤੇ ਜੈਕਟਾਂ ਵੰਡੀਆਂ ਜਾ ਰਹੀਆਂ। ਇਹ ਨਿਸ਼ਕਾਮ ਸੇਵਾ ਭਾਵ ਦਾ ਜਨਮ ਦੋ ਹਜ਼ਾਰ ਤਿੰਨ ਤੋਂ ਨਿਊਰੋਥੈਰੇਪੀ ਸੇਵਾ ਕੇਂਦਰ ਦੇ ਨਾਲ ਹੋਇਆ ਔਰ ਇਹ ਸਮੇਂ-ਸਮੇਂ ਤੇ ਨਿਊਰੋਥੈਰੇਪੀ ਦੇ ਕੈਂਪ, ਬੱਚਿਆਂ ਨੂੰ ਵਜ਼ੀਫੇ ਦੇਣਾ, ਕੋਟੀਆਂ ਵੰਡਣਾ, ਇਹ ਸਮਾਗਮ ਕਾਫੀ ਸਾਲਾਂ ਤੋਂ ਚੱਲ ਰਿਹਾ। ਤਾਂ ਪਿਛਲੇ ਛੇ ਸਾਲਾਂ ਤੋਂ ਅਸੀਂ ਪ੍ਰਣ ਲਿਆ ਕਿ ਜਿਹੜੇ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਬੱਚੇ ਕੋਟੀਆਂ ਜੈਕਟਾਂ ਨਹੀਂ ਲੈ ਪਾਉਂਦੇ, ਕੁਝ ਸਕੂਲਾਂ ਤੋਂ ਆਉਂਦੀਆਂ ਹਨ ਲੇਕਿਨ ਕੁਝ ਕਲਾਸਾਂ ਵਾਸਤੇ ਹੀ ਆਉਂਦੀਆਂ। ਤੋਂ ਸਾਡੀ ਸਾਰੀ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਜੀ ਸ਼੍ਰੀ ਬੋਧਰਾਮ ਮਜੀਠੀਆ, ਚਰਨਜੀਤ ਸਿੰਘ ਜੀ ਚੰਡਿਆਣਾ, ਪ੍ਰੋਜੈਕਟ ਇੰਚਾਰਜ ਜਸਪਾਲ ਸਿੰਘ ਜੀ, ਤੋਂ ਸਾਰਿਆਂ ਨੇ ਅਸੀਂ ਨਿਰਣੈ ਕੀਤਾ ਵੀ ਪਿਛਲੇ ਛੇ ਸਾਲਾਂ ਤੋਂ ਅਸੀਂ ਜਿੰਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਹੈ ਉਨੀਆਂ ਅਸੀਂ ਕੋਟੀਆਂ ਵੰਡਦੇ ਹਾਂ। ਤੋਂ ਇਹ ਸਭ ਐਨ ਆਰ ਆਈ ਵੀਰ ਔਰ ਸਾਰੇ ਨਿਸ਼ਕਾਮ ਸੇਵਾ ਸੁਸਾਇਟੀ ਔਰ ਪੰਜਾਬ ਦੀ ਜਿਹੜੇ ਸਹਿਯੋਗੀ ਸੱਜਣ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਉਪਰਾਲਾ ਕਰਦੇ ਹਾਂ। ਔਰ ਸ਼ਹਿਰ ਦੇ ਵਿੱਚ ਅਸੀਂ ਨਿਗਾਹ ਮਾਰਦੇ ਹਾਂ ਕਿ ਹੁਣ ਵੀ ਅਸੀਂ ਦੇਖਦੇ ਹਾਂ ਸਰਦੀ ਸ਼ੁਰੂ ਹੋ ਚੁੱਕੀ ਹੈ ਕਿ ਕੁਝ ਈ ਰਿਕਸ਼ਾ ਵਾਲੇ ਜਾਂ ਰਿਕਸ਼ੇ ਵਾਲੇ ਲੋਈ ਜੀ ਲੈ ਕੇ ਜਾਂਦੇ ਨੇ, ਉਹਨਾਂ ਕੋਲ ਜੈਕਟਾਂ ਨਹੀਂ ਹਨ, ਤਾਂ ਉਹਨਾਂ ਲਈ ਜੈਕਟਾਂ ਦਾ ਵੀ ਪ੍ਰਬੰਧ ਕੀਤਾ ਗਿਆ। ਜਦੋਂ ਉਹਨਾਂ ਨੂੰ ਜਾ ਕੇ ਫੋਟੋ ਕਰਦੇ ਆ, ਹਾਲਾਂਕਿ ਇਹ ਸਿਸਟਮ ਅਸੀਂ ਵੀ ਵਧੀਆ ਨਹੀਂ ਸਮਝਦੇ, ਲੇਕਿਨ ਕੀ ਹੈ ਵੀ ਅਸੀਂ ਇਹ ਸਿਰਫ ਤਾਂ ਕਰਦੇ ਹਾਂ ਮੀਡੀਆ ਜਾਂ ਉਹ ਦੱਸਣਾ ਵੀ ਲੋਕਾਂ ਨੂੰ ਪ੍ਰੇਰਣਾ ਮਿਲ ਸਕੇ। ਇਹ ਪ੍ਰੇਰਣਾ ਲੋਕਾਂ ਨੂੰ ਮਿਲੇਗੀ ਤਾਂ ਹੀ ਹੋਰ ਅਸੀਂ ਸੇਵਾ ਕਰ ਸਕਾਂਗੇ ਔਰ ਅਸੀਂ ਸੇਵਾ ਤਾਂ ਕਰ ਸਕਾਂਗੇ ਜੇ ਸਾਨੂੰ ਹੋਰ ਸਹਿਯੋਗ ਇਕੱਠਾ ਹੋਏਗਾ। ਤਾਂ ਬੱਚਿਆਂ ਨੂੰ ਇਹੀ ਸਾਡਾ ਸੰਦੇਸ਼ ਹੈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਣਾ ਸਿੱਖਣ, ਚਾਹੇ ਉਹ ਕੂੜਾ ਚੱਕਣ ਸਿੱਖਣ, ਪਲਾਸਟਿਕ ਦੀ ਵਰਤੋਂ ਨਾ ਕਰਨ, ਕੋਈ ਟੂਟੀ ਚੱਲ ਰਹੀ ਹੈ ਉਹਨੂੰ ਬੰਦ ਕਰ ਦੇਣ ਔਰ ਜਦੋਂ ਆਪਣੇ ਕਾਬਿਲ ਹੋ ਜਾਣ, ਠੀਕ ਹੈ, ਉਦੋਂ ਕੁਛ ਨਾ ਕੁਛ ਖੁਦ ਆਪਦੇ ਹੱਥੀਂ ਦਾਨ ਕਰਨ। ਪਿਛਲੇ ਇੱਕੀ ਸਾਲਾਂ ਤੋਂ ਸਾਡੀ ਨਿਊਰੋਥੈਰੇਪੀ ਸੇਵਾ ਕੇਂਦਰ ਮੋਗਾ ਔਰ ਨਿਸ਼ਕਾਮ ਸੇਵਾ ਭਾਵ ਇਹ ਸੇਵਾ ਕਰਦੇ ਆ ਰਹੀ ਹੈ।
ਅੱਜ ਨਿਸ਼ਕਾਮ ਸੇਵਾ ਭਾਵ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਾਸਵੇਂ ਪ੍ਰਕਾਸ਼ ਦਿਹਾੜੇ ਤੇ ਜਿਹੜਾ ਸਵੈਟਰ ਵੰਡ ਦਾ ਕਾਰਜਕ੍ਰਮ ਹੋਇਆ, ਇਹ ਕਾਫੀ ਅੱਛਾ ਲੱਗਿਆ। ਮੈਂ ਵੀ ਅੱਜ ਪਹਿਲੀ ਵਾਰੀ ਇਸ ਕਾਰਜਕ੍ਰਮ ਦੇ ਵਿੱਚ ਆਇਆ ਹਾਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਇਹ ਮੋਗਾ ਪੀੜਿਤ ਸਹਾਇਤਾ ਸਮਿਤੀ ਦੇ ਕਮਿਊਨਿਟੀ ਸੈਂਟਰ ਦੇ ਆਯੋਜਨ ਇਹਨਾਂ ਨੇ ਕੀਤਾ।
ਖਾਸ ਤੌਰ ਤੇ ਅੱਜ ਕੱਲ੍ਹ ਇਸੇ ਤਰ੍ਹਾਂ ਦੇ ਆਯੋਜਨਾਂ ਦੀ ਜ਼ਰੂਰਤ ਹੈ, ਇਸ ਤਰ੍ਹਾਂ ਦੇ ਸੇਵਾ ਦੇ ਕੰਮਾਂ ਦੀ ਜ਼ਰੂਰਤ ਹੈ। ਔਰ ਇੱਥੇ ਸਿਰਫ ਇਹ ਸਵੈਟਰ ਨਹੀਂ ਵੰਡਿਆ ਗਿਆ, ਇੱਕ ਅੱਛੀ ਪ੍ਰੇਰਣਾ ਵੀ ਬੱਚਿਆਂ ਨੂੰ ਦਿੱਤੀ ਗਈ ਵੀ ਉਹ ਪੜ੍ਹਾਈ ਵੀ ਕਰਨ। ਔਰ ਜਿਸ ਤਰ੍ਹਾਂ ਜਿੱਥੇ ਘੋਸ਼ਣਾ ਕੀਤੀ ਗਈ ਕਿ ਵੀ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਏਗਾ, ਉਹਨੂੰ ਪੰਜ ਹਜ਼ਾਰ ਰੁਪਏ ਮਿਲਣਗੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਸਵੈਟਰ ਦੇ ਨਾਲੋਂ ਜ਼ਿਆਦਾ ਮਹੱਤਵਪੂਰਨ ਹੈ ਔਰ ਇਸ ਦੀ ਸਾਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਔਰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਸਮਾਜ ਨੂੰ ਸਹਿਯੋਗ ਵੀ ਕਰਨਾ ਚਾਹੀਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਇਹ ਕੋਟੀ ਦਾ ਪ੍ਰਚਾਰ ਇਤਨਾ ਮਹੱਤਵਪੂਰਨ ਨਹੀਂ ਹੈ, ਪ੍ਰਚਾਰ ਇਸ ਲਈ ਹੈ ਕਿ ਇਸ ਤਰ੍ਹਾਂ ਦੇ ਕਾਰਜਕ੍ਰਮਾਂ ਦੀ ਹੋਰ ਵੀ ਜ਼ਰੂਰਤ ਹੈ। ਔਰ ਜਿਸ ਤਰ੍ਹਾਂ ਇਹਨਾਂ ਨੇ ਸਕੂਲਾਂ ਦੇ ਬੱਚਿਆਂ ਤੋਂ ਇਲਾਵਾ ਔਰ ਜਿਹੜੇ ਰਿਕਸ਼ਾ ਚਲਾਉਣ ਵਾਲੇ ਜਾਂ ਬਾਕੀ ਲੋਕਾਂ ਦੇ ਬਾਰੇ ਵੀ ਸੋਚਿਆ ਹੈ, ਇਹ ਵੀ ਇੱਕ ਬੜਾ ਸ਼ਲਾਘਾਯੋਗ ਇਹਨਾਂ ਦਾ ਉਪਰਾਲਾ ਹੈ। ਮੈਂ ਇਹਦੇ ਲਈ ਇਹਨਾਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਤਕਰੀਬਨ ਪਿਛਲੇ ਵੀਹ ਸਾਲ ਤੋਂ ਨਿਸ਼ਕਾਮ ਸੇਵਾ ਭਾਵ ਤੇ ਯੂਨੀਸੈਫ ਨਾਲ ਜੁੜਿਆ ਹੋਇਆ। ਇਹ ਸਾਰੀ ਟੀਮ ਦੀ ਇੱਕ ਇੱਛਾ ਹੈ ਵੀ ਲੋਕਾਂ ਨਾਲੋਂ ਅਲੱਗ ਬੱਚਿਆਂ ਦੀ ਸੇਵਾ ਕਰੀਏ ਔਰ ਹਰ ਸਾਲ ਬੱਚਿਆਂ ਨੂੰ ਕੋਟੀਆਂ ਵੀ ਦਿੰਦੇ ਆ, ਵਜ਼ੀਫੇ ਵੀ ਦਿੰਦੇ ਆ। ਔਰ ਮੈਂ ਖਾਸ ਤੌਰ ਤੇ ਇਹ ਖਿਆਲ ਰੱਖਦਾ ਕਿ ਬੱਚੇ ਪੜ੍ਹਾਈ ਦੇ ਵਿੱਚ ਤਰੱਕੀ ਕਰਨ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਅੱਜ ਮੈਂ ਐਲਾਨ ਕੀਤਾ ਹੈ ਕਿ ਜੇ ਕੋਈ ਬੱਚਾ ਮੈਰਿਟ ਲੈ ਕੇ ਜਾਂਦਾ ਹੈ, ਮੈਂ ਉਹਨੂੰ ਪਰਸਨਲੀ ਪੰਜ ਹਜ਼ਾਰ ਰੁਪਏ ਦਊਂਗਾ, ਕਿਉਂਕਿ ਬੱਚਿਆਂ ਨੂੰ ਮੋਟੀਵੇਸ਼ਨ ਕਰੋ, ਪ੍ਰੋਤਸਾਹਨ ਕਰੋ ਤੇ ਬੱਚੇ ਤਰੱਕੀ ਕਰਦੇ ਹੈ। ਤੇ ਇਹ ਵੀ ਅਸੀਸ ਦਿੱਤੀ ਹੈ ਕਿ ਬੱਚੇ ਸਾਰੇ ਫਸਟ ਡਿਵੀਜ਼ਨ ਪਾਸ ਹੋਣ। ਮੈਂ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨੇ ਜਣੇ ਇਕੱਠੇ ਹੋ ਕੇ ਸਾਨੂੰ ਮਾਣ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।